ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ, ਤੁਹਾਨੂੰ ਪਿਛਲੇ ਦਿਨੀ ਇੱਕ ਕਾਂਗਰਸ ਪਾਰਟੀ ਦੇ ਵੱਲੋਂ ਪ੍ਰੈਜ਼ੀਡੈਂਟ ਚੁਣਿਆ ਗਿਆ ਜ਼ਿਲ੍ਹੇ ਦਾ, ਉਹ ਕਿਸ ਮਕਸਦ ਦੇ ਵਾਸਤੇ ਚੁਣਿਆ ਗਿਆ ਔਰ ਤੁਹਾਡੀ ਕੀ ਕਾਬਲੀਅਤ ਦੇਖੀ ਉਹਨਾਂ ਨੇ ਜਿਸ ਵਜ੍ਹਾ ਦੇ ਕਾਰਨ ਤੁਹਾਨੂੰ ਹੀ ਚੁਣਿਆ ਗਿਆ?
ਸਭ ਤੋਂ ਪਹਿਲਾਂ ਇੱਥੇ ਪਹੁੰਚੇ Insaf Time Tv ਦਾ ਮੈਂ ਇੱਥੇ ਪਹੁੰਚਣ ਤੇ ਦਿਲੋਂ ਧੰਨਵਾਦ ਕਰਦਾ। ਸਾਡੇ ਨੈਸ਼ਨਲ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਜੀ, ਰਾਜਾ ਵੜਿੰਗ ਜੀ ਅਤੇ ਸਾਡੇ ਸੰਗਠਨ ਦੇ ਜਿਹੜੇ ਨੈਸ਼ਨਲ ਪ੍ਰਧਾਨ ਹੈ ਕਮਲਜੀਤ ਸਿੰਘ ਜੀ, ਉਹਨਾਂ ਨੇ ਉਹਨਾਂ ਦੀ ਰეკਮੈਂਡੇਸ਼ਨ ਤੇ ਅਤੇ ਸਾਡੇ ਨੈਸ਼ਨਲ ਜਨਰਲ ਸੈਕਟਰੀ ਸਤਪਾਲ ਸਿੰਗਲਾ ਜੀ, ਉਹਨਾਂ ਦੀ ਰੈਕਮੈਂਡੇਸ਼ਨ ਤੇ ਮੈਨੂੰ ਡਿਸਟ੍ਰਿਕਟ ਫਾਜ਼ਿਲਕਾ ਦਾ ਪ੍ਰੈਜ਼ੀਡੈਂਟ ਲਗਾਇਆ ਗਿਆ।
ਜੀ। ਹੂੰ ਜੀ। ਜੀ।
ਜੋ ਤੁਸੀਂ ਕੁਐਸਚਨ ਪੁੱਛਿਆ ਕਿ ਕੀ ਕਾਬਲੀਅਤ ਦੇਖੀ, ਮੈਂ ਪਿਛਲੇ ਕਾਫੀ ਸਾਲਾਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰਦਾ ਆ ਰਿਹਾ।
ਜੀ। ਜੀ।
ਇਹ ਸੇਵਾ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਮੇਰੇ ਤੇ ਭਰੋਸਾ ਕੀਤਾ ਹੈ ਅਤੇ ਮੈਨੂੰ ਡਿਸਟ੍ਰਿਕਟ ਫਾਜ਼ਿਲਕਾ ਦਾ ਪ੍ਰਧਾਨ ਲਗਾਇਆ।
ਜੀ। ਇਹ ਤੁਹਾਨੂੰ ਅਹ, ਪ੍ਰਧਾਨ ਬਣਾਉਣ ਦੇ ਵਾਸਤੇ ਜਿਹੜੇ ਹੰਸਰਾਜ ਜੋਸਨ ਜੀ ਹੈਗੇ ਸਾਬਕਾ ਮੰਤਰੀ, ਇਹਨਾਂ ਦਾ ਵੀ ਕੋਈ ਯੋਗਦਾਨ ਹੈਗਾ ਵਿੱਚ?
ਬਿਲਕੁਲ ਜੀ, ਸਾਡੇ ਲੋਕਲ ਲੀਡਰ ਹੈ ਜੀ, ਇਹਨਾਂ ਦਾ ਵੀ ਮੈਨੂੰ ਫੁੱਲ ਸਪੋਰਟ ਹੈ। ਇਹਨਾਂ ਦੇ ਹੀ ਰਹਿਨੁਮਾਈ 'ਚ ਹੀ ਅਸੀਂ ਸਾਰਾ ਹਲਕੇ ਦਾ ਕੰਮ ਦੇਖਦੇ ਹਾਂ ਜੀ।
ਜਿੱਦਾਂ ਤੁਹਾਨੂੰ ਪ੍ਰਧਾਨ ਚੁਣਿਆ ਗਿਆ ਹੈ, ਇਸ ਪ੍ਰਧਾਨ ਦੇ ਅਹੁਦੇ ਤੋਂ ਕੱਲ੍ਹ ਨੂੰ ਤੁਹਾਨੂੰ ਕੋਈ ਵੱਡਾ ਅਹੁਦਾ ਵੀ ਦਿੱਤਾ ਜਾਂਦਾ ਹੈ ਤੁਹਾਡੀ ਸੇਵਾ ਨੂੰ ਦੇਖ ਕੇ, ਤੇ ਤੁਹਾਡਾ ਜਿਹੜਾ ਚਿਹਰਾ ਮੋਹਰਾ ਜਾਂ ਤੁਹਾਡੀ ਨੇਚਰ ਇਸੇ ਤਰ੍ਹਾਂ ਹੀ ਰਹੇਗੀ ਪਬਲਿਕ ਦੇ ਪ੍ਰਤੀ ਜਾਂ ਕੋਈ ਫਰਕ ਆਊਗਾ ਜੀ?
ਬਿਲਕੁਲ ਜੀ, ਅਸੀਂ ਕਾਂਗਰਸ ਪਾਰਟੀ ਦੀ ਸੇਵਾ ਕਰਨ ਆਏ ਹਾਂ, ਸੇਵਾ ਹੀ ਸਾਡਾ ਮਕਸਦ ਹੈ। ਅਹੁਦਾ ਮਿਲਣਾ ਇੱਕ ਇਹ ਨਹੀਂ ਹੁੰਦਾ ਕਿ ਬੰਦਾ ਬਦਲ ਜਾਂਦਾ ਹੈ। ਬੰਦਾ ਬੰਦੇ ਨੂੰ ਹਮੇਸ਼ਾ ਆਪਦਾ ਜਿਹੜਾ ਅਸਤਿਤਵ ਹੈ ਉਹੀ ਰੱਖਣਾ ਚਾਹੀਦਾ ਹੈ।
ਫਰਕ ਆ ਜਾਂਦਾ ਲੀਡਰਾਂ ਦੇ ਵਿੱਚ, ਜਿਹੜੇ ਲੀਡਰ ਹੁੰਦੇ ਆ, ਜਿਵੇਂ ਵੋਟ ਹੈ, ਪਹਿਲਾਂ ਉਹ ਵੋਟਰ ਦੀ ਤਾਕਤ ਹੁੰਦੀ ਹੈ, ਜਦੋਂ ਵੋਟਰ ਵੋਟ ਡੱਬੇ ਦੇ ਵਿੱਚ ਪੈ ਜਾਂਦੀ ਹੈ, ਉਹ ਲੀਡਰ ਦੀ ਤਾਕਤ ਬਣ ਜਾਂਦੀ ਹੈ, ਫਿਰ ਉਹ ਵੋਟਰ ਨੂੰ ਕੋਈ ਸਮਝਦਾ ਨਹੀਂਗਾ।
ਇਹ ਗੱਲ ਤਾਂ ਮਾੜੀ ਹੈ ਜੀ ਲੀਡਰ ਵਾਸਤੇ ਵੀ। ਅਗਰ ਆਪਾਂ ਜਦੋਂ ਵੋਟਾਂ ਲੈਂਦੇ ਹਾਂ, ਉਦੋਂ ਲੋਕਾਂ ਦੇ ਜਿਹੜੇ ਘਰਾਂ ਘਰ ਵਿੱਚ ਜਾ ਕੇ ਵੋਟਾਂ ਲੈਂਦੇ ਹਾਂ, ਫਿਰ ਸਾਨੂੰ ਉਹਨਾਂ ਦੇ ਲੋਕਾਂ ਦੇ ਕੰਮ ਵੀ ਜਿਹੜੇ ਹੈ ਉਹ ਘਰ ਘਰ ਜਾ ਕੇ ਕਰਨੇ ਚਾਹੀਦੇ ਹੈ।
ਲੋਕਲ ਜਿਹੜੇ ਕਾ- ਕਾਂਗਰਸ ਪਾਰਟੀ ਦੇ ਹੈਗੇ ਆ ਨੁਮਾਇੰਦੇ, ਉਹਨਾਂ ਦਾ ਕਿੰਨਾ ਕੁ ਸਹਿਯੋਗ ਤੁਹਾਡੇ ਨਾਲ?
ਬਿਲਕੁਲ ਜੀ, ਕਾਂਗਰਸ ਪਾਰਟੀ ਇੱਕ ਹੈ, ਸਾਰੇ ਰਲ ਮਿਲ ਕੇ ਕਾਂਗਰਸ ਦੀ ਵਿਚਾਰਧਾਰਾ ਨੂੰ ਘਰ ਘਰ ਲੈ ਜਾ ਰਹੇ ਹੈ ਅਤੇ ਆਉਣ ਵਾਲੇ ਦਿਨਾਂ 'ਚ ਦੋ ਹਜ਼ਾਰ ਸਤਾਈ ਦੀ ਤਿਆਰੀ ਹੈ। ਬਿਲਕੁਲ ਅਸੀਂ ਸਰਕਾਰ ਬਣਾ ਰਹੇ ਹਾਂ।
ਅੱਛਾ, ਠੀਕ ਹੈ ਪ੍ਰਧਾਨ ਜੀ, ਅਹੁਦਾ ਤਾਂ ਤੁਹਾਨੂੰ ਦਿੱਤਾ ਹੀ ਗਿਆ ਹੈ, ਪਰ ਇਸ ਅਹੁਦੇ ਨੂੰ ਤੇ ਆਪਣੇ ਪੂਰੇ ਜਿਹੜਾ ਸਮੁੱਚਾ ਸੰਗਠਨ ਹੈ, ਇਸ ਨੂੰ ਹੋਰ ਅੱਗੇ ਲਿਜਾਣ ਦੇ ਵਾਸਤੇ ਕੀ ਕੀ ਕਦਮ ਚੱਕ ਰਹੇ ਹੋ?
ਦੇਖੋ ਜੀ, ਅਸੀਂ ਮੈਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ। ਆਉਣ ਵਾਲੇ ਟਾਈਮ 'ਚ ਅਸੀਂ ਜਲਾਲਾਬਾਦ, ਫਾਜ਼ਿਲਕਾ, ਅਬੋਹਰ ਸ਼ਹਿਰੀ ਪ੍ਰਧਾਨ, ਦਿਹਾਤੀ ਪ੍ਰਧਾਨ ਬਣਾ ਰਹੇ ਹਾਂ, ਅਲੱਗ-ਅਲੱਗ ਕਮੇਟੀਆਂ ਬਣਾ ਰਹੇ ਹਾਂ। ਇਹ ਸਾਰੀਆਂ ਕਮੇਟੀਆਂ ਰਲ ਕੇ ਕਾਂਗਰਸ ਪਾਰਟੀ ਲਈ ਕੰਮ ਕਰਨਗੀਆਂ ਅਤੇ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਅਸੀਂ ਘਰ ਘਰ ਲੈ ਕੇ ਜਾਵਾਂਗੇ।
ਇੱਕ ਇਸ ਤੋਂ ਇਲਾਵਾ ਤੁਸੀਂ ਜਿਹੜੇ ਸ਼ਹਿਰਾਂ ਦੇ ਵਿੱਚ ਹੀ ਕੰਮ ਕਰੋਗੇ ਜਾਂ ਪਿੰਡਾਂ 'ਚ ਵੀ ਹੈਗਾ ਤੁਹਾਡਾ?
ਨਹੀਂ, ਪਿੰਡਾਂ ਦੇ ਵਿੱਚ ਵੀ ਕੰਮ ਕਰਾਂਗੇ ਜੀ। ਦਿਹਾਤੀ ਜਿਹੜੇ ਪ੍ਰਧਾਨ ਹੈ, ਉਹ ਪਿੰਡਾਂ ਵਿੱਚ ਹੀ ਕੰਮ ਕਰਦੇ ਹੈ।
ਤੁਹਾਨੂੰ ਸ਼ਹਿਰੀ ਪ੍ਰਧਾਨ ਬਣਾਇਆ ਗਿਆ ਜੀ?
ਨਹੀਂ ਜੀ, ਮੈਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਾਇਆ। ਜਿਹੜੇ ਸ਼ਹਿਰੀ ਪ੍ਰਧਾਨ ਹੈ ਜਾਂ ਦਿਹਾਤੀ ਪ੍ਰਧਾਨ ਹੈ, ਉਹ ਸੰਗਠਨ ਦੇ ਜਿਹੜੇ ਜਿੰਦਾ ਮੈਨੂੰ ਡਿਸਟ੍ਰਿਕਟ ਪ੍ਰਧਾਨ ਬਣਾਇਆ ਗਿਆ ਹੈ।
ਹਾਂਜੀ, ਸਾਰੇ ਰਲ ਕੇ ਚੱਲਣ।
ਹਾਂ, ਸਾਰੇ ਰਲ ਕੇ ਚੱਲਾਂਗੇ, ਸਾਰਿਆਂ ਨੂੰ ਸਹਿਯੋਗ ਮਿਲੇਗਾ ਅਤੇ ਲੋਕਲ ਜਿਹੜੇ ਆਪਣੇ ਲੀਡਰ ਹੈ, ਉਹਨਾਂ ਦਾ ਵੀ ਜ਼ਰੂਰ ਸਹਿਯੋਗ ਲਿਆ ਜਾਏਗਾ।
ਹੋਰ ਜੋ ਮੌਜੂਦਾ ਸੱਤਾ ਦੇ ਵਿੱਚ ਪਾਰਟੀ ਚੱਲ ਰਹੀ ਹੈ, ਇਹਦੇ ਤੋਂ ਸੰਤੁਸ਼ਟ ਹੋ?
ਦੇਖੋ ਜੀ, ਇਹਦੇ ਤੋਂ ਕੌਣ ਸੰਤੁਸ਼ਟ ਹੈ? ਕੋਈ ਵੀ ਅੱਜ ਦੇ ਟਾਈਮ 'ਚ ਕੋਈ ਬੋਲਦਾ ਨਹੀਂ, ਕਿਉਂਕਿ ਸਰਕਾਰ ਹੈ, ਦਬਾਅ ਹੈ, ਪ੍ਰੈਸ਼ਰ ਹੈ। ਜਿਹੜਾ ਬੋਲਦਾ ਹੈ ਜੀ, ਉਹਦੇ ਤੇ ਪਰਚੇ ਦੇ ਦਿੱਤੇ ਜਾਂਦੇ ਹੈ।
ਪਰ ਕੰਮ ਤਾਂ ਬਹੁਤ ਕਰ ਰਹੀ ਹੈ।
ਕੀ ਕੰਮ ਹੋ ਰਿਹਾ ਜੀ? ਕੋਈ ਕੰਮ ਨਹੀਂ ਹੋ ਰਿਹਾ। ਜੋ ਵੀ ਤੁਸੀਂ ਦੇਖੋ, ਜਿੰਨੀਆਂ ਵੀ ਪੋਸਟਾਂ ਕੱਢੀਆਂ ਕਾਂਗਰਸ ਸਰਕਾਰ ਨੇ ਕੱਢੀਆਂ, ਉਹਨੂੰ ਇੰਪਲੀਮੈਂਟ ਕੀਤਾ, ਸਿਰਫ ਇੰਪਲੀਮੈਂਟ ਕਰਕੇ ਉਹ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਉਹ ਪੱਤਰ ਦੇ ਰਹੇ ਹੈ।
ਜੀ, ਜੀ।
ਨਵੀਂ ਪੋਸਟ ਦੱਸੋ ਕਿ ਕਿਹੜੀ ਪੋਸਟ ਕੱਢੀ ਹੈ ਜੀ ਇਹਨਾਂ ਨੇ?
ਦੋ ਹਜ਼ਾਰ ਸਤਾਈ ਚ ਕੀ ਸਮਝ ਰਹੇ ਹੋ ਫਿਰ ਤੁਸੀਂ?
ਬਿਲਕੁਲ ਜੀ, ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਇਹ ਵਾਲੇ ਮੁੱਦੇ ਤੁਸੀਂ ਕਹਿ ਰਹੇ ਹੋ ਕਿ ਮੌਜੂਦਾ ਸਰਕਾਰ ਦੇ ਮੁੱਦੇ, ਮੌਜੂਦਾ ਸਰਕਾਰ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਡਾ ਕਿਹਾ ਸੀ ਕਿ ਨਸ਼ਾ ਇਕੱਤੀ ਮਈ ਨੂੰ ਬੰਦ ਹੋ ਜਾਏਗਾ।
ਜੀ।
ਤੁਸੀਂ ਦੱਸੋ, ਹੁਣ ਤੱਕ ਵੀਡੀਓ ਆ ਰਹੀਆਂ, ਨਸ਼ਾ ਹਰੇਕ ਜਗ੍ਹਾ ਮਿਲ ਰਿਹਾ ਹੈ।
ਪਰ ਨਸ਼ਾ ਤਸਕਰਾਂ ਦੇ ਘਰ ਤਾਂ ਬਹੁਤ ਢਾਹ ਦਿੱਤੇ ਹੋਏ ਆ।
ਘਰ ਢਾਣ ਦੇ ਵਿੱਚ ਵੀ ਜੋ ਘਰ ਢਾਹ ਰਹੇ ਹੈ, ਉਹ ਸਿਰਫ ਕਬਜ਼ੇ ਵਾਲੇ ਘਰ ਢਾਹ ਰਹੇ ਹੈ, ਔਰ ਇਹਦੇ ਨਾਲ ਜਿਹੜੇ ਡਿੱਗਣ ਵਾਲੇ ਘਰ ਹੈ, ਉਹ ਇਹ ਨਾ ਢਾਣ, ਚੰਗਾ ਮੀਂਹ ਇੱਕ ਆ ਜੇ, ਉਹ ਵੈਸੇ ਹੀ ਢਾਈ ਜਾਣੀ ਹੈ ਜੀ।
ਨਹੀਂ, ਇਹ ਵੈਸੇ ਤੁਸੀਂ ਕੀ, ਤੁਹਾਡਾ ਕਹਿਣ ਦਾ ਮਤਲਬ ਵੀ ਇਹਨੂੰ ਨਸ਼ੇ ਦੇ ਨਾਲ ਜੋੜਿਆ ਜਾ ਰਿਹਾ ਹੈ?
ਬਿਲਕੁਲ, ਇਹ ਨਸ਼ੇ ਦੇ ਨਾਲ ਜੋੜਿਆ ਜਾ ਰਿਹਾ, ਪਰ ਘਰ ਜਿਹੜੇ ਆ ਕਬਜ਼ੇ ਵਾਲੇ ਢਾਏ ਜਾ ਰਹੇ ਆ।
ਕਬਜ਼ੇ ਵਾਲੇ ਢਾਏ ਜਾ।
ਬਿਲਕੁਲ ਜੀ।
ਪਰ ਜੇਕਰ ਤੁਸੀਂ ਕਹਿੰਦੇ ਹੋ ਸਰਕਾਰ ਕੁਝ ਨਹੀਂ ਕਰ ਰਹੀ, ਕੰਮ ਨਹੀਂ ਕਰ ਰਹੀ, ਲੁਧਿਆਣੇ ਦੇ ਵਿੱਚ ਪਿਛਲੇ ਦਿਨੀ ਚੋਣ ਹੋਈ ਸੀ, ਆਮ ਆਦਮੀ ਪਾਰਟੀ ਦੀ ਹੀ ਜਿੱਤ ਹੋਈ ਹੈ, ਇਹ ਫਿਰ ਕਿਵੇਂ ਹੋ ਗਈ ਹੈ?
ਦੇਖੋ ਜੀ, ਜੋ ਜ਼ਮੀਨੀ ਚੋਣਾਂ ਹੁੰਦੀਆਂ ਹੈ, ਪਚਾਨਵੇਂ ਪਰਸੈਂਟ ਉਹ ਜਿੰਦੀ ਸਰਕਾਰ ਹੁੰਦੀ ਹੈ, ਉਹ ਸਰਕਾਰ ਦੇ ਵਿੱਚ ਹੀ ਉਹੀ ਜਿੱਤਦਾ ਬੰਦਾ।
ਜੀ।
ਉਹ ਕੰਮ ਦੇ ਬੇਸ ਤੇ ਨਹੀਂ ਜਿੱਤੀਆਂ ਜੀ।
ਨਹੀਂ, ਇਹਦਾ ਕੀ ਕਾਰਨ ਹੁੰਦਾ, ਉਹ ਕਿਉਂ ਜਿੱਤਦਾ?
ਉਹ ਸਾਰਾ ਅਮਲਾ, ਪੁਲਿਸ ਪ੍ਰਸ਼ਾਸਨ, ਜੋ ਵੀ ਸਰਕਾਰੀ ਅਮਲਾ ਹੈ, ਉਹ ਕਿੰਨੇ ਦਿਨਾਂ ਤੋਂ ਉੱਥੇ ਬੈਠਾ ਹੈ ਜੀ।
ਠੀਕ ਹੈ।
ਹਰੇਕ ਬੰਦੇ ਤੇ ਹਰੇਕ ਪ੍ਰੈਸ਼ਰ ਹੈ। ਸਰਕਾਰੀ ਜਿਹੜਾ ਬੰਦਾ ਹੈ, ਹਰੇਕ ਦੇ ਤੁਸੀਂ ਦੇਖੋ, ਇੰਨੀ ਡਰੀ ਹੋਈ ਸਰਕਾਰ ਹੈ ਕਿ ਦਸ ਰਾਉਂਡ ਦੇ ਬਾਅਦ ਵੀ ਕੋਈ ਉੱਥੇ ਚੰਡੀਗੜ੍ਹ ਆਫਿਸ ਇਹਨਾਂ ਦੇ ਕੋਈ ਮਤਲਬ ਹੁੱਲਾ ਗੁੱਲਾ ਨਹੀਂ ਸੀਗਾ।
ਜੀ।
ਗਿਆਰਾਂ, ਬਾਰਾਂ, ਤੇਰਾਂ ਰਾਉਂਡ ਹੋਏ ਆ, ਉਸ ਤੋਂ ਬਾਅਦ ਇਹਨਾਂ ਨੂੰ ਲੱਗਣ ਲੱਗਿਆ ਕਿ ਹਾਂਜੀ, ਅਸੀਂ ਜਿੱਤ ਰਹੇ ਹਾਂ। ਇਹਨਾਂ ਨੂੰ ਸੈਲਫ ਕੌਨਫੀਡੈਂਸ ਹੀ ਨਹੀਂ ਸੀਗਾ।
ਹਾਰਦੇ ਹਾਰਦੇ ਜਿੱਤੇ।
ਬਿਲਕੁਲ, ਹਾਰਦੇ ਹਾਰਦੇ ਮੈਂ ਨਹੀਂ ਕਹਿ ਸਕਦਾ, ਪਰ ਇਹ ਗੱਲ ਹੈ ਕਿ ਇਹਨਾਂ ਨੂੰ ਇੰਨਾ ਕੌਨਫੀਡੈਂਸ ਹੀ ਨਹੀਂ ਸੀਗਾ।
ਠੀਕ ਹੈ।
ਦਸਵੇਂ ਰਾਉਂਡ ਤੱਕ ਵੀ ਇਹਨਾਂ ਦੇ ਆਫਿਸ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਨਹੀਂ ਸੀਗੀ, ਕੋਈ ਵਰਕਰ ਨਹੀਂ ਸੀਗਾ।
ਹੂੰ।
ਸਭ ਮਤਲਬ ਇਹ ਸੀਗਾ ਕਿ ਡਰੇ ਡਰੇ ਜਿੱਤੇ ਆ।
ਕਿਸੇ ਦੇ ਚਿਹਰੇ ਤੇ ਰੌਣਕ ਨਹੀਂ ਨਜ਼ਰ ਆ ਰਹੀ ਸੀ।
ਬਿਲਕੁਲ,
ਉਹਨਾਂ ਨੂੰ ਮਹਿਸੂਸ ਨਹੀਂ ਹੋ ਰਿਹਾ ਸੀ ਕਿ ਅਸੀਂ ਜਿੱਤਾਂਗੇ, ਹਨਾ?
ਦੇਖੋ ਜੀ, ਦਸਵੇਂ ਗਿਆਰ੍ਹਵੇਂ ਰਾਊਂਡ ਤੱਕ ਤੁਸੀਂ ਕਿਸੇ ਨੇ ਕੋਈ ਲੀਡਰ, ਕੋਈ ਵਰਕਰ ਆਫਿਸ ਵਿੱਚ ਨਹੀਂ ਆਇਆ ਕਿ ਅਸੀਂ ਇੰਨੀ ਵੱਡੀ ਲੀਡ ਲੈ ਰਹੇ ਹਾਂ। ਡਰ ਡਰ ਕੇ ਜਿੱਤੇ ਹੈ ਜੀ।
ਬਾਕੀ ਤੁਹਾਡਾ ਪਬਲਿਕ ਵਾਸਤੇ ਕੀ ਸੁਨੇਹਾ ਹੈਗਾ ਜੀ?
ਪਬਲਿਕ ਵਾਸਤੇ ਸੁਨੇਹਾ ਇਹੀ ਹੈ ਜੀ ਕਿ ਆਪਾਂ ਰਲ ਮਿਲ ਕੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ।
ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਬੜੀ ਵੱਡੀ ਲੀਡ 'ਚ ਕਾਂਗਰਸ ਸਰਕਾਰ ਬਣ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।